ਜੇ ਧਰਮ ਬਿਨਾਂ ਨਹੀਂ ਰਾਜ ਚੱਲੈ ਹੈ ਨਾ, ਧਰਮ ਨਿਗਾਹ ਰੱਖੇ ਰਾਜੇ ਤੇ, ਕੀ ਉਹਦੀ ਸੋਚ ਧਰਮ ਵਾਲੀ ਹੈ ਜਾਂ ਨਹੀਂ ਹੈ। ਇੰਸਟਰਕਸ਼ਨ ਦੇਵੇ, ਪਬਲਿਕ 'ਚ ਬਿਆਨ ਵੀ ਦੇਣ, ਜ਼ਿਆਦਾ ਲੜਾਈ ਨਾ ਕਰੇ ਰਾਜੇ ਨਾਲ, ਅਵੇਅਰ ਕਰੇ ਉਹਨੂੰ ਵੀ ਇਹ ਨਹੀਂ ਭਾਈ ਠੀਕ ਹੈ। ਪਬਲਿਕ ਨੂੰ ਵੀ ਅਵੇਅਰ ਕਰੇ ਵੀ ਤੁਸੀਂ ਕਹੋ ਵੀ ਬੋਲੋ, ਹੁਣ ਇਹ ਬੋਲੀ ਆਪਾਂ ਫਿਰ ਔਖਾ ਹੋ ਜੂ। ਅਵੇਅਰਨੈਸ ਰੱਖੇ, ਅਵੇਅਰ ਰੱਖੇ, ਤਾਂ ਕਿ ਉਹ ਸੋਚ ਬਣਾ ਸਕਣ ਵੀ ਅਸੀਂ ਮੂਵਮੈਂਟ ਪਹਿਲਾਂ ਹੀ ਤਿਆਰ ਹੋਵੇ ਉਹਨਾਂ ਨੂੰ ਵੀ ਹੋ ਜੂਗੀ, ਸਾਨੂੰ ਪ੍ਰੋਬਲਮ ਆ ਜੂਗੀ। ਡਰ ਤਾਂ ਬਣਿਆ ਰਹੇ ਨਾ ਇੱਕ ਰਾਜੇ ਨੂੰ, ਠੀਕ ਚਲੀ ਜਾਊ ਕੰਮ। ਜਦੋਂ ਵੀ ਕੋਈ ਆਦਮੀ ਨਿਰਭੈ ਜਾਂ ਤਾਂ ਪਰਮੇਸ਼ਰ ਦਾ ਭੈ ਹੋਵੇ, ਫਿਰ ਤਾਂ ਗੱਲ ਹੀ ਕੋਈ ਨਹੀਂ, ਫਿਰ ਤਾਂ ਗੱਲ ਹੀ ਕੋਈ ਨਹੀਂ, ਫਿਰ ਤਾਂ ਉਹ ਪਬਲਿਕ ਨੂੰ ਵੀ ਠੀਕ ਕਰ ਦਿੰਦਾ ਰਾਜਾ। ਵੈਸੇ ਤਾਂ ਜੈਸਾ ਰਾਜਾ ਤੈਸਾ ਪਰਜਾ। ਜੇ ਪਬਲਿਕ ਦੇ ਡਰ ਨਾਲ ਰਾਜਾ ਠੀਕ ਰਹੇ
ਤਾਂ ਵੀ ਸ਼ੁਭ ਹੈ।
ਤਾਂ ਵੀ ਠੀਕ ਹੈ। ਔਰ ਪਬਲਿਕ ਦਾ ਕਦੇ ਪਬਲਿਕ ਰਾਜੇ ਵੱਲ ਹੈ, ਕਦੇ ਪਬਲਿਕ ਸੰਤਾਂ ਵੱਲ ਹੈ। ਪਬਲਿਕ ਦੇ ਦੋ ਹੀ ਦੁਸ਼ਮਣ ਹੋ ਸਕਦੇ ਨੇ, ਨਹੀਂ ਤਾਂ ਸੰਤ ਧਰਮ ਨੂੰ ਉਹ ਕਰ ਲੈਣਗੇ ਹਾਈਜੈਕ। ਉਧਰ ਜੇ ਸੰਤਾਂ ਦੇ ਤਾਂ ਪਬਲਿਕ ਗਵਰਨਮੈਂਟ ਨਾ ਹੋ ਕੇ ਸੰਤਾਂ ਤੇ ਦਬਾਅ ਪਾਵੇ ਵੀ ਇਹ ਕਰਦੇ ਹੋ ਤੁਸੀਂ। ਜਦੋਂ ਸੰਤਾਂ ਤੇ ਦਬਾਅ ਨਹੀਂ ਰਹਿੰਦਾ ਪਬਲਿਕ ਕਰਕੇ, ਪਬਲਿਕ ਸੰਤਾਂ ਦੇ ਗੁਲਾਮ ਹੋ ਜਾਂਦੀ ਹੈ, ਫਿਰ ਉਹ ਮਿਲੀ ਭੁਗਤ ਹੋ ਜਾਂਦੀ ਹੈ ਸਰਕਾਰ ਦੀ ਔਰ ਸੰਤਾਂ ਦੀ। ਇਹ ਦੋਹਾਂ ਦੇ ਉਹਨਾਂ ਧਰਮ ਹਾਈਜੈਕ ਕੀਤਾ ਹੋਇਆ, ਉਹਨਾਂ ਦਾ ਰਾਜ ਹਾਈਜੈਕ ਕੀਤਾ ਹੋਇਆ। ਆਹ ਗੱਲ ਹੈ ਹੁਣ ਇਸ ਵਕਤ। ਉਹ ਬੰਦੇ ਉੱਠਣ ਜਿਹੜੇ ਅਸਲੀ ਧਾਰਮਿਕ ਨੇ, ਫਿਰ ਇਹਨਾਂ ਦਾ ਗੋਲ ਜਿਹੜੀ ਏਕਤਾ ਇਹਨੂੰ ਤੋੜਨ, ਤੇ ਇਹੀ ਕੁਰਬਾਨੀ ਹੈ ਉਹਨਾਂ ਦੀ। ਇਹੀ ਲੜਾਈ ਲੜਦੇ ਗਏ ਨੇ ਭਗਤ। ਜੇ ਇਹ ਲੜਾਈ ਨਹੀਂ ਲੜਦੇ, ਉਹ ਆਦਮੀ ਧਾਰਮਿਕ ਨਹੀਂ ਹੁੰਦੇ। ਇਸ ਵਕਤ ਉਹਨਾਂ ਨੂੰ ਲੜਨਾ ਹੀ ਪਊ ਉੱਠ ਕੇ ਇਹ ਲੜਾਈ। ਫਿਰ ਨਾਲ ਹੋਰ ਲੜਨ ਵਾਲੇ ਨੇ, ਕਿੰਨੇ ਹੋਰ ਆਦਮੀ ਬੁੱਧੀਜੀਵੀ ਨੇ, ਉਹ ਤਾਂ ਧਾਰਮਿਕ ਉਹਨਾਂ ਦੇ, ਬਲਕਿ ਜਿਨ੍ਹਾਂ ਦੇ ਕੋਲ ਧਾਰਮਿਕ ਭੇਖ ਨਹੀਂ, ਉਹ ਜ਼ਿਆਦਾ ਲੋਕ ਲੜਦੇ ਨੇ। ਭੇਖ ਵਾਲੇ ਚੁੱਪ ਕਰੇ ਬੈਠੇ ਨੇ। ਦੇਖੋ, ਭੇਖ ਵਾਲੇ ਚੁੱਪ ਕਰੇ ਬੈਠੇ ਨੇ, ਬਿਨਾਂ ਭੇਖ ਤੋਂ ਜ਼ਿਆਦਾ ਲੜਦੇ ਨੇ ਮੈਦਾਨ 'ਚ ਆ ਕੇ। ਫਿਰ ਸੰਤ ਉਹ ਹੈ ਕਿ ਭੇਖ ਵਾਲੇ ਹੋਏ? ਕੁਝ ਭੇਖ ਵਾਲੇ ਜਿਹੜੇ ਵਿਚਾਰੇ ਉਹੀ ਚੁੱਪ ਕਰਕੇ ਹਾਲੇ ਬੈਠੇ ਨੇ, ਦੇਖਦੇ ਨੇ ਵੀ ਤੇਲ ਦੇਖੋ, ਤੇਲ ਦੀ ਤਾਂ ਉੱਠਣ ਨੂੰ ਤਿਆਰ ਨੇ, ਉਹ ਵੀ ਉੱਠ ਉਹਨਾਂ ਨੇ ਵੀ ਪੈਣਾ। ਮਾੜੇ ਮਾੜੇ ਬੋਲਣ ਲੱਗੇ ਨੇ ਉਹ।
ਜਦੋਂ ਉਹ ਬੋਲ ਪਏ, ਫਿਰ ਇੱਕਦਮ ਬਸ ਪਲਟਾ ਹੀ ਆ ਜਾਣਾ। ਇਹਨਾਂ ਦੇ ਪੈਰ ਪੂਰ ਨਹੀਂ ਹੁੰਦੇ ਸਰਕਾਰਾਂ ਦੇ। ਫਿਰ ਜਦ ਪਬਲਿਕ ਜਿੱਥੇ ਜਦ ਇਨਕਲਾਬ ਹੁੰਦਾ, ਫਿਰ ਇਹਨਾਂ ਨੂੰ ਕੌਣ ਪੁੱਛਦਾ? ਪੁੱਛਦਾ? ਹਠ ਧਰਮੀ ਜ਼ਿਆਦਾ ਜ਼ਿਆਦਾ ਕਰਦੇ ਨੇ ਨਾ ਅਸ਼ਾਂਤੀ ਨੂੰ, ਪਬਲਿਕ ਦੀ ਸ਼ਾਂਤੀ ਨੂੰ ਨਜ਼ਰਅੰਦਾਜ਼ ਕਰ ਰੱਖਦੇ ਨੇ ਬਹੁਤੀ ਦੇਰ ਤੱਕ ਰਾਜੀ, ਫਿਰ ਉਹ ਕ੍ਰਾਂਤੀ ਦੇ ਰੂਪ ਚ ਬਾਹਰ ਆ ਜਾਂਦੀ ਹੈ। ਆਉਣਾ ਹੀ ਆ ਉਹਨੇ, ਫਿਰ ਉਹਨੇ ਕ੍ਰਾਂਤੀ ਬਣਨਾ ਹੀ ਹੈ। ਜੇ ਜ਼ਿਆਦਾ ਅਸੀਂ ਕਿਸੇ ਚੀਜ਼ ਨੂੰ ਦਬਾਵਾਂਗੇ, ਉਹ ਫਿਰ ਉਹਨੇ ਚੱਲਣਾ ਹੀ ਆ ਨਾ। ਉਹ ਜਿਹੜਾ ਮਾਈਨ ਦੱਬੀ ਹੁੰਦੀ ਹੈ, ਮਾਈਨ ਨਹੀਂ ਦੱਬੀ ਹੁੰਦੀ ਜ਼ਮੀਨ 'ਚ?
ਹਾਂ।
ਦਬੇ ਕੋਈ ਜਿਹੜੇ ਜਿਹੜੇ ਲੋਕ ਨੇ ਮਾਈਨਾਂ ਬਜਾਓ ਤੇ ਪ੍ਰੈਸ਼ਰ ਜਾਂ ਜੇ ਉਹ ਚੱਲ ਗਈ ਫਿਰ, ਹੈਂ, ਫਿਰ ਜਿਵੇਂ ਮਾਈਨ ਕਰਦੀ ਹੈ, ਫਿਰ ਉਹ ਵੀ ਹੋ ਜਾਂਦਾ ਕੰਮ।
ਹੂੰ।
ਇੰਨਾ ਦਬਾਓ ਨਾ ਵੀ ਉਹ ਚੱਲ ਜਵੇ, ਨਹੀਂ ਤਾਂ ਤੰਗ ਆਮਦ ਬਜਾਂਗ ਆਮਦ, ਨਹੀਂ ਤਾਂ ਫਿਰ ਮਾਈਨਾਂ ਫਟਣ ਲੱਗ ਜਾਣ ਨਾ ਜਦ, ਫਿਰ ਨਹੀਂ ਸਾਂਭ ਹੁੰਦੀਆਂ। ਫਿਰ ਹਵਾਈ ਜਹਾਜ਼ ਲੈ ਕੇ ਭੱਜਣਗੇ ਵੀ ਕਿਹੜੇ ਦੇਸ਼ ਨੂੰ ਭੱਜੀਏ। ਸਮਾਂ ਹੁਣ ਸਾਰੇ ਇਹੀ ਹਾਲ ਹੈ। ਚੰਗੀ ਗੱਲ ਹੈ, ਅਵੇਅਰ ਹੋਏ ਨੇ ਸਾਰੇ, ਧਰਮ ਤੋਂ ਅਵੇਅਰ ਹੋਏ ਨੇ ਵੀ ਧਰਮ ਜਿਹੜਾ ਅੱਤਵਾਦ ਹੈ ਉਹਦੇ ਖਿਲਾਫ ਬੋਲਣਾ ਖੁੱਲ੍ਹ ਕੇ। ਅੱਗੇ ਅਸੀਂ ਬੋਲਦੇ ਨਹੀਂ ਸੀ। ਅੱਤਵਾਦ ਹੈ, ਜੇ ਸਰਕਾਰ ਦਖਲ ਦੇਵੇ ਉਹਦੇ ਖਿਲਾਫ ਬੋਲੇ। ਜਿਹੜੇ ਧਾਰਮਿਕ ਆਦਮੀ ਅੱਤਵਾਦ ਦਾ ਸਾਈਡ ਲੈਂਦਾ, ਉਹ ਧਾਰਮਿਕ ਹੈ ਹੀ ਨਹੀਂ। ਉਹ ਧਾਰਮਿਕ ਕਿੱਥੇ ਹੈ? ਉਹੀ ਤਾਂ ਧਰਮ ਦਾ ਦੁਸ਼ਮਣ ਹੈ ਜਿਹੜਾ ਸਾਡੀ ਏਕਤਾ ਨੂੰ ਭੰਗ ਕਰਦਾ ਹੈ, ਪਬਲਿਕ ਦੀ ਨੂੰ, ਵਰਲਡ ਲੈਵਲ ਤੇ ਸਮਾਜ ਦੇ ਵਿੱਚ ਜਿਹੜਾ ਭੰਗ ਕਰਦਾ ਹੈ, ਉਹ ਭਲਾ ਕਿੱਥੇ ਚਾਹੁੰਦਾ ਸਾਡਾ? ਉਹ ਤਾਂ ਸਿਵਲ ਵਾਰ ਚਾਹੁੰਦਾ, ਉਹਨੂੰ ਸਿਵਲ ਵਾਰ 'ਚ ਫਾਇਦਾ। ਉਹਨੇ ਉਹ ਛੋਟੇ ਜਿਹੇ ਸੂਬੇ ਦਾ ਉਹਨੇ ਉਹ ਬਣਨਾ, ਰਾਜਾ ਬਣਨਾ। ਦੂਜਿਆਂ ਨੂੰ ਜਿਹੜੇ ਅੱਜ ਅਸੀਂ ਆ, ਉਹਨੂੰ ਸਾਨੂੰ ਗੁਲਾਮ ਬਣਾ ਕੇ ਰੱਖਣਾ ਕੱਲ੍ਹ ਨੂੰ। ਅਸੀਂ ਨਹੀਂ ਸਮਝਦੇ। ਉਹ ਇਸ ਮਿਸ਼ਨ 'ਚ ਕਾਮਯਾਬ ਨਾ ਹੋ ਜਾਣ। ਤੇ ਹੁਣ ਤਾਂ ਬੋਲਣ ਲੱਗ ਗਏ, ਪਤਾ ਸਾਰਿਆਂ ਨੂੰ ਹੀ ਹੈ। ਇੱਦਾਂ ਕਰਨਾ ਹੀ ਪਊਗਾ। ਸਮਾਂ ਆ ਗਿਆ, ਸਰਕਾਰਾਂ ਨੂੰ ਬਦਲਣਾ ਪਊਗਾ, ਤੇ ਨਹੀਂ ਜੰਗ ਤਾਂ ਲੱਗੀ ਹੋਈ ਆ। ਫਿਰ ਜਿਹੜਾ ਬਚੂ ਫਿਰ ਦੇਖੀ ਜਾਊ, ਪਿੱਛੋਂ ਹੋ ਜੂ। ਜਿਹੜੇ ਬਚਣਗੇ ਉਹ ਦੇਖ ਲੈਣਗੇ ਭਾਈ ਹੁਣ ਕਿਵੇਂ ਜਿਉਂਦੇ ਰਹਿਣਾ।
ਜੰਗ ਦਾ ਲੱਗਣਾ ਬਹੁਤੀ ਅਕਲ ਵਾਲੇ ਨੇ ਜਿਹੜੇ, ਜਿਹੜੇ ਬਹੁਤੀ ਅਕਲ ਵਾਲੇ ਨੇ ਨਾ, ਉਹਨਾਂ ਦੀ ਦੇਣ ਹੈ ਜੰਗ। ਤੀਜੀ, ਜਿਹੜੇ ਰਾਜ ਕਰਨ ਦੇ ਮਹੱਤਵਾਕਾਂਖੀ ਨੇ ਨਾ, ਰਾਜ ਕਰਨ ਦੀ ਭੁੱਖ ਹੈ ਜਿਨ੍ਹਾਂ ਦੀ, ਇਹ ਉਹਨਾਂ ਦੀ ਦੇਣ ਹੈ ਆ ਜੰਗ।